ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਵੀਰ ਦੇ ਕੋਲ ਆਇਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ। ਇੱਕ ਵਹਿੜ ਤੁਸੀਂ ਵੇਖੋਗੇ ਕੋਈ ਉੱਚੇ ਬੱਚੇ ਦੇ ਵਿੱਚ ਆ, ਠੀਕ ਹੈ ਜੀ, ਮਗਰ ਬੱਛੀ। ਇੱਕ ਝੋਟੀ ਹੈਪੀ ਘਰੋਂ ਸੇਲ ਕਰਦਾ ਪਿਆ, ਠੀਕ ਹੈ ਜੀ, ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ। ਇੱਕ ਇਧਰ ਤੁਹਾਨੂੰ ਵਹਿੜ ਆਪਾਂ ਦਿਖਾ ਦਿਆਂਗੇ, ਠੀਕ ਹੈ ਜੀ, ਬਣੀ ਸੌਰੀ ਆ, ਕੋਈ ਮਹੀਨੇ ਡੇਢ ਕੁ ਮਹੀਨੇ ਦੀ ਨਿਕਲ ਆਉਂਦੀ ਹੈ ਕਿਸੇ ਭਰਾ ਦੀ ਗਾ ਕਿਸਮਤ ਆ, ਠੀਕ ਹੈ ਜੀ। ਔਂਸਰ ਗੱਭਣ ਬੱਛੀ ਆ, ਠੀਕ ਹੈ ਜੀ, ਵਹਿੜ ਆ। ਤੇ ਜੇਕਰ ਸੂੰਦੀ ਹੈ ਗਾਂ ਜਾ ਕੇ ਤੇ ਪਹਿਲਾ ਸੂਆ ਪਲੂਣੀ ਅੱਗੇ ਸੂਗੀ, ਕ੍ਰੋਸ ਬਰੀਡ ਦੇ ਵਿੱਚ ਆ। ਸੋ ਬਾਕੀ ਤਿੰਨੇ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ। ਸੋ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ, ਵੇਖ ਸੇ ਵੇਖ ਚੱਕ ਸਕਦੇ ਜੀ, ਠੀਕ ਆ। ਸੋ ਤਰੀਕ ਅੱਜ ਵੀਹ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਨੌ, ਸਾਢੇ ਨੌ, ਦਸ ਕੁ ਵਜੇ ਦਾ। ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਵੇਂ ਮਹਾਰਾਜ?
ਠੀਕ ਠਾਕ, ਚੜ੍ਹਦੀ ਕਲਾ ਜੀ, ਕਿਰਪਾ ਸਤਿਗੁਰ ਦੀ।
ਠੀਕ ਹੈ ਜੀ, ਬਹੁਤ ਵਧੀਆ।
ਹੋਰ ਸੁਣਾਓ?
ਹੈਪੀ ਹੈਪੀ ਵੀਰੇ, ਅੱਜ ਐਨੀਮਲ ਤਿੰਨ ਵਿਕਾਊ ਆ,
ਤਿੰਨ ਹੀ ਤਿੰਨ, ਦੋ ਗਾਵਾਂ ਦੇ ਇੱਕ ਝੋਟੀ ਆਪਣੀ ਘਰ ਦੀ।
ਝੋਟੀ ਇਹ ਘਰੋਂ ਸੇਲ ਕਰਦੇ ਪਏ, ਠੀਕ ਹੈ ਵੀ।
ਹਾਂਜੀ ਹਾਂਜੀ
ਤੇ ਘਰ ਦੇ ਆਪਣੇ ਪੈਸੇ ਪਸ਼ੂ ਇੱਧਰ ਰੱਖੇ ਵੀ ਹੈਗੇ ਆ, ਜਿਹੜੇ ਮੈਨੂੰ ਲੱਗਦਾ ਵੀ ਜ਼ਿਆਦਾ ਤੁਸੀਂ ਪੰਜ ਚਾਰ ਤਾਂ ਝੋਟੀਆਂ ਘਰੇ ਰੱਖੀਆਂ ਵੀ ਆ।
ਹਾਂਜੀ ਹਾਂਜੀ। ਸੱਤ ਹੀ ਸੰਧੂ ਸਾਹਿਬ, ਦੋ ਵਿੱਚੋਂ ਨਾ ਖਾਲੀ ਨਿਕਲੀਆਂ ਝੋਟੀਆਂ, ਖਰਾਬ ਹੋ ਗਈਆਂ, ਦੋ ਦੇ ਦਿੱਤੀਆਂ ਸੀ।
ਅੱਛਾ,
ਹੁਣ ਦੋ ਆ ਬਾਹਰ ਆ ਤੇ ਤਿੰਨ ਦੋ ਅੰਦਰ ਆ ਤੇ ਇੱਕ ਮਾਲੀ ਆ।
ਠੀਕ ਹੈ, ਠੀਕ ਹੈ। ਦੋ ਝੋਟੀਆਂ ਇੱਧਰਲੇ ਪਾਸੇ ਵੀ ਹਨਾ।
ਹਾਂਜੀ ਹਾਂਜੀ।
ਸੋ ਘਰ ਦਾ ਮਾਲ ਵੀ ਜਿਹੜਾ ਦੋਸਤੋ ਵੀਰ ਨੇ ਰੱਖਿਆ, ਤੇ ਘਰ ਦੇ ਪਸ਼ੂਆਂ ਦੇ ਵਿੱਚੋਂ ਇੱਕ ਜਿਹੜੀ ਇਹ ਝੋਟੀ ਅੱਜ ਸੇਲ ਕਰਦਾ ਪਿਆ। ਹੈਪੀ, ਇਹ ਝੋਟੀ ਦੀ ਡਿਟੇਲ ਦੀ ਗੱਲ ਕਰੀਏ ਤੇ ਵੀਰ ਪਹਿਲਾ ਸੂਆ ਸੂਣੀ ਆਪਣੇ ਕੋਲ,
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਣੀ, ਆਪਣੇ ਘਰ ਦੀ ਝੋਟੀ ਆ, ਚਾਰ ਦੰਦ ਆ ਮੂੰਹ ਤੋਂ।
ਠੀਕ ਹੈ ਜੀ, ਚਾਰ ਦੰਦ।
ਹਾਂਜੀ, ਤੇ ਅੱਠਾਂ ਮਹੀਨੇ ਸੰਧੂ ਸਾਹਿਬ ਗੱਭਣ ਆ, ਅੱਠਵਾਂ ਤੋਂ ਟੱਪ ਗਈ ਦੋ ਚਾਰ ਦਿਨ, ਆਪਣੇ ਤੋਂ ਲਿਖਤੀ ਦਿਨ ਪਏ ਆ।
ਚਲੋ ਅਗਲਾ ਵੀ ਆਪਦੀ ਚੈੱਕ ਕਰਾ ਕੇ ਤਸੱਲੀ ਕਰ।
ਮੈਂ ਕਹਿੰਦਾ ਡਾਕਟਰ ਲੈ ਕੇ ਤਸੱਲੀ ਕਰਾ ਲਿਆ ਉਹਦੀ, ਦਿੱਕਤ ਆਪਾਂ ਨੂੰ ਕੋਈ ਨਹੀਂ।
ਠੀਕ ਹੈ।
ਹਾਂਜੀ,
ਲਓ ਵੀ ਅੱਠਾਂ ਮਹੀਨਿਆਂ ਤੋਂ ਦੋਸਤੋ ਬਾਹਰ ਬਾਹਰ ਹੀ ਸਮਾਂ ਹੋ ਗਿਆ, ਚੌਗੀ ਚਾਰ ਦੰਦ ਝੋਟੀ ਆ, ਪਲੂਣ ਪਹਿਲਾ ਸੂਆ ਸੂਣੀ ਆ। ਬਾਕੀ ਥਣ ਕਰਨ ਵਾਲੀ ਨੂੰ ਤੁਹਾਨੂੰ ਵਿਖਾਉਣੇ ਵੀ ਕਿਹੜਾ ਲੱਗਾ ਹੈ। ਅਸਲ ਦੇ ਵਿੱਚ ਆਪਾਂ ਵੇਖਦੇ ਕਿ ਨਾ ਬਿਲਕੁਲ ਛੋਟੇ ਛੋਟੇ ਥਣ ਹੁੰਦੇ ਆ, ਝੋਲੀ ਝਾਲੀ ਦੀ ਸਾਫ ਸੁਥਰੀ ਆ।
ਬਸ ਥਾਂ ਦਾ ਕੋਈ ਠੰਡੀ ਧੀਰੀ ਬੜੀ ਕਰਮਾਂ ਵਾਲੀ, ਥੋੜਾ ਡਰਦੀ ਡੁਰਦੀ, ਕੋਈ ਚੱਕਰ ਨਹੀਂ ਏਦਾਂ।
ਆਹ ਦੇਖੋ, ਆਹ ਦੇਖੋ ਜੀ,
ਹਾਂਜੀ,
ਠੀਕ ਹੈ।
ਕੋਈ ਫੋਰ ਸ਼ਾਹ ਨਹੀਂ, ਥਣ ਵੀ ਚੰਗਾ ਕੱਢੂਗੀ।
ਅਰੇ ਥਣ ਦਾ ਚੰਗਾ ਬਣਾਉਂਗੇ, ਥਣ ਤਾਂ ਹੁਣੇ ਵੀ ਕਿਸਾਨੀ ਏਰੀਆ ਵੀ
ਹਾਂਜੀ ਹਾਂਜੀ, ਬਸ ਜੀ ਹੁਣ ਵੀ ਐ ਵਾਲਾ ਥਾਂ ਤੇ ਲੋਅਰ ਲੜ ਪੈ ਗਿਆ ਥਾਂ ਤੇ, ਕੋਈ ਐ ਵਾਲਾ ਥਾਂ ਕੱਢਣਾ ਪਹਿਲਾਂ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਬਾਕੀ ਪਲੀ ਸਾਂਭੀ ਪੂਰੀ ਆ, ਠੀਕ ਆ। ਗੋਲ ਸਿੰਘ ਆ ਛੋਟਾ, ਪਲੀ ਸਾਂਭੀ ਪੂਰੀ ਆ।
ਕਾਲੀ ਜਾਂ ਫਿਰ ਮੜੇ ਪੂਛ ਤੇ ਵਾਲ ਚਿੱਟੇ ਥੋੜੇ ਜਿਹੇ।
ਬਾਕੀ ਫਿਰ ਵੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ।
ਇਹ ਸੰਧੂ ਸਾਹਿਬ ਤੁਹਾਨੂੰ ਦੱਸਦਾ ਗੱਲ ਵੀ ਆਪਣੇ ਝੋਟੀਆਂ ਸੂਈਆਂ ਦੋ ਦੇ ਵਿੱਚੋਂ, ਇਹ ਉਦੋਂ ਆਪਣੇ ਕੋਲ ਰਹਿ ਗਈ ਫਿਰ ਖੁੱਲੀ, ਇਹਨੇ ਦੋ ਤਿੰਨ ਦਿਨ ਥੋੜਾ ਭਾਰ ਵਿਖਾਇਆ ਇਹਨਾਂ ਨਾਲ।
ਹਾਂਜੀ, ਹਾਂ ਹਾਂ,
ਆਪਾਂ ਗਲਤ ਕੰਮ ਨਹੀਂ ਕਰਨਾ। ਹੁਣ ਨਹੀਂ ਫਿਰ ਆਪਣੇ ਕੋਲ ਵੀਡੀਓ ਵੀ ਹੈਗੀ ਸਾਰੀ ਬੈਠੀ ਦੀ ਵੀ, ਕੋਈ ਦਿੱਕਤ ਨਹੀਂ ਹੁਣ।
ਠੀਕ ਆ, ਠੀਕ ਆ। ਕੋਈ ਰੋਟੀਆਂ ਰਾਟੀਆਂ ਕੋਈ ਦੂਜਾ?
ਹਾਂਜੀ, ਉਹ ਰੋਟੀਆਂ ਦੇ ਨਾਲ ਵੀ ਮੈਂ ਇੱਥੇ ਬੱਧੀ, ਉਹ ਬੱਧੀਆਂ ਦੇ ਨਵਾ ਸਾਰਾ ਮਾਲ ਬੱਧਾ ਤੇ ਖੁੱਲੀ ਰਹਿ ਗਈ। ਇਹ ਗੱਲ ਉਹਦੇ ਨਾਲ ਲੱਗੀ ਰਹੀ। ਮੈਂ ਚੱਲ ਗਿਆ ਪੱਠਿਆਂ ਨੂੰ, ਇਹ ਘੰਟਾ ਡੇਢ ਘੰਟੇ ਦਾ ਪੱਠੇ ਪੁੱਠੇ ਵੰਡ ਵੁੰਡ ਫਿਰ ਰੋਟੀਆਂ ਰੋਟੀਆਂ ਖਾ ਗਈ।
ਠੀਕ ਆ, ਠੀਕ।
ਪਤਾ ਗਰਮੀ ਹੈਗੀ, ਸੁੱਕੀਆਂ ਰੋਟੀਆਂ ਸੀ ਤੇ ਗੱਭਣ ਜੋ ਹੈ ਰੋਟੀ ਔਖੀ ਆ।
ਬਿਲਕੁਲ ਬਿਲਕੁਲ। ਗਰਮੀ ਤਾਂ ਥੋੜਾ ਜਿਹਾ ਪਸ਼ੂ ਮਾਰਦਾ ਹੀ ਆ।
ਹਾਂਜੀ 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 ਇਹ ਗਰਮੀ ਬੜੀ ਸੰਧੂ ਸਾਹਿਬ, ਗਰਮੀ ਤੇ ਅੱਗ ਵਰੀ ਜਾਂਦੀ ਆ ਤੇ।
ਇੱਕ ਤਾਂ ਬਿਲਕੁਲ ਨੇੜੇ ਆਈ ਖਲੋਤੀ ਆ, ਇੱਕ ਗਰਮੀ ਅੰਦਰ। ਬਸ ਬਸ। ਲਓ ਵੀ ਠੀਕ ਆ ਜੀ,
ਹਾਂਜੀ, ਉਹ ਕਾਰ ਗਿੱਲ ਪਈ, ਰੋਟੀਆਂ ਰੋਟੀਆਂ ਪਈਆਂ, ਖਾ ਗਈ ਵਾਹਵਾ।
ਠੀਕ ਆ।
ਹਾਂਜੀ
ਉਹ ਵੀ ਫਿਲਹਾਲ ਹੁਣ ਮੌਕੇ ਦੇ ਵੀਰਾਂ ਦਾ ਕਿਸੇ ਰਕਮ ਦੀ ਕੋਈ ਮੁਸ਼ਕਲ ਨਹੀਂ ਗੀ। ਕੋਈ ਮੇਰਾ ਭਰਾ ਇੱਥੇ ਬਹਿ ਕੇ ਆਪਣਾ ਦੋ ਘੰਟੇ ਚਾਰ ਘੰਟੇ ਬੈਠੀ ਵੇਖ ਸਕਦੇ ਹੋ ਤਸੱਲੀ ਦੇ ਨਾਲ। ਬਾਕੀ ਥਣ ਚਾਰੇ ਆ, ਕੋਈ ਕਿਸੇ ਰਕਮ ਦੀ ਫੋੜ ਛਾਂਗ ਨਹੀਂ ਗੀ ਨਾਲ, ਠੀਕ ਆ ਜੀ। ਸੋ ਬਾਕੀ ਤੁਹਾਡੇ ਸਾਹਮਣੇ ਸਾਰਾ ਆਹ ਦੇਖੋ ਜੀ, ਲਓ ਜੀ, ਠੀਕ ਆ। ਸੋ ਵੰਡ ਵੇਰਲਾ ਬਿਲਕੁਲ ਤੁਹਾਡੇ ਸਾਹਮਣੇ, ਜਿਵੇਂ ਜਿਵੇਂ ਲੇਵਾ ਭਰੂਗੀ ਨਖੇੜ ਉਦਾਂ ਹੀ ਨਿਕਲ ਕੇ ਸਾਹਮਣੇ ਆ ਜਾਊਗਾ ਆਪਸੀ ਥਣਾਂ ਦਾ। ਮੈਂ ਬਿਲਕੁਲ ਆਪਣੇ
ਸੰਧੂ ਸਾਹਿਬ ਆ ਦੀ ਮਾਂ ਜੋ।
ਇਹਦੀ।
ਹਾਂਜੀ,
ਅੱਛਾ ਅੱਛਾ ਅੱਛਾ।
ਪੰਦਰਾਂ ਸੌ ਸਾਢੇ ਪੰਦਰਾਂ ਕਿਲੋ ਚੋਇਆ ਆਪਾਂ। ਹੁਣ ਵੀ ਅੱਠਾਂ ਮਹੀਨਿਆਂ ਦੀ ਗੱਭਣ ਦਾ ਜਿਹੜੀ ਚਾਲੀ ਕਿਲੋ ਅੱਛੀ ਪਾਰੀ ਚੋਂਦੇ ਆ।
ਪੁਰਾਣੀ ਮੱਝ ਤੇਰੇ ਕੋਲ ਨਾਲ ਸੂਏ ਅੱਠ ਸੱਤ ਸੂਪੀ ਆ।
ਹਾਂਜੀ ਹਾਂਜੀ ਨਹੀਂ ਆਪਾਂ ਨੂੰ ਉਹ ਲਈ ਉਹਦੇ ਮਗਰ ਕੱਟੀ ਆਈ ਉਦੋਂ ਇਹ।
ਹਾਂ, ਅੱਛਾ ਅੱਛਾ,
ਹਾਂਜੀ, ਤੇ ਪਿਛਲੇ ਦੋ ਕੁ ਦੋ ਤਿੰਨ ਸੂਈ ਆਪਾਂ ਪੀਤੇ ਇਹਦੇ ਘਰੇ ਵੀ, ਤੇ ਇਹ ਨਾ ਹੁਣ ਗਾਂ ਸੇਲ ਕਰਾਂਗੇ ਨਹੀਂ ਤਿਆਰ ਕਰਕੇ, ਉਹ ਵੀ ਸੋਇਆ ਤੇ ਮਣੇ ਗਾਂ ਝੋਟੀਆਂ ਝਾਟੀਆਂ ਨਾਲ ਬਣ ਜਾਣੀਆਂ ਵਾ।
ਠੀਕ ਆ, ਠੀਕ ਆ। ਮੈਂ ਵੀ ਮੈਂ ਵੀ ਖੋਲ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦੇ। ਸੋ ਪਹਿਲਾ ਸੌ ਦੋ ਸੌ ਝੋਟੀ ਆ, ਬਾਕੀ ਡਿਟੇਲ ਤੁਹਾਨੂੰ ਦੇ ਦਿੱਤੀ ਆ। ਸਮਾਂ ਤਕਰੀਬਨ ਕੋਈ ਦੋ ਕੁ ਮਹੀਨੇ ਦੇ ਹੇਠ ਗੇੜ ਅਜੇ ਸਮਾਂ ਬਾਕੀ ਆ। ਅੱਠਾਂ ਮਹੀਨੇ
ਤੇ ਸਾਨੂੰ ਸਾਹਿਬ ਆਪਾਂ ਜਿਹੜਾ ਮੁੱਲ ਕਰਦੇ ਨੇ ਇਹਨਾਂ ਦੀ ਤੋਕੜ ਨਹੀਂ ਮਿਲਣੀ, ਅਗਲਾ ਇਹਨਾਂ ਦੀ ਅੰਸਰ ਨਹੀਂ ਦਿੰਦਾ ਜਿਹਨੇ ਦੀ ਆਪਾਂ ਸੁੱਕੀ ਝੋਟੀ ਦੇ ਦੇਣੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਆ ਲਓ, ਬਾਕੀ ਕੱਦ ਕੁੱਦ ਚੰਗਾ ਝੋਟੀ ਦਾ ਹਨਾ, ਆ ਕੱਦ
ਆਰਪੀਆਂ ਦੇ ਸਰਾਣੇ ਵਰਗੀ ਗੋਲ ਗਾਲ ਚੰਗੀ ਆ, ਬਾਕੀ ਕਾਲੀ ਸ਼ਾਹ ਵੇਖ ਲਓ, ਕੋਈ ਠੰਡੀ ਚਿਰੀ ਹੋਈ ਲੁਸ਼ੂ ਲੁਸ਼ੂ ਵਾਲੀ ਨੀ ਗੀ।
ਬਿਲਕੁਲ ਬਿਲਕੁਲ।
ਹਾਂਜੀ, ਉਹਦੀ ਡਰਦੀ ਡੁਰਦੀ ਥੋੜਾ ਕੈਮਰੇ ਤੋਂ।
ਲਓ ਵੀ ਠੀਕ ਆ ਜੀ। ਸੋ ਬਿਲਕੁਲ ਛੋਟੀ ਸਿੰਗੀ ਆ, ਬਰੀਕ ਸਿੰਗ ਆ, ਤੇ ਬਾਕੀ ਪਲੀ ਪਲੀਤੀ ਵਾਲੇ ਪਾਸਿਓਂ ਕਰਮ ਵਾਲੀ ਦੀ ਕੋਈ ਕਮੀ ਪੇਸ਼ੀ ਨਹੀਂ।
ਹਾਂਜੀ,
ਚਲੋ ਕਿ ਦੋ ਕੁ ਮਹੀਨੇ ਮੇਰਾ ਭਰਾ ਕੋਈ ਕੇ ਸੇਵਾ ਕਰ ਗਿਆ, ਆਪਦੀ ਅੱਖੀ ਤੁਸੀਂ ਸਾਂਭ ਸੰਭਾਲ ਲਈ ਤੇ ਗਾਂ ਝੋਟੀ ਵਾਧੇ ਦੀ ਆ। ਅੱਜ ਚਲੋ ਕਿਸੇ ਕਾਰਨ ਕਰਕੇ ਵੀਰ ਘਰੋਂ ਸੇਲ ਕਰਦਾ ਵੀ ਮਾਲ ਜ਼ਿਆਦੇ ਆ, ਵਧੇਰੇ ਆ, ਤੇ ਵੈਸੇ ਵਪਾਰ ਦਾ ਕੰਮ ਆ, ਠੀਕ ਆ ਜੀ। ਪਸ਼ੂ
ਜਿਹੜਾ ਡੰਗਰ ਡੁੰਗਰ ਜ਼ਿਆਦੇ ਤੇ ਗਰਮੀ ਬੜੀ ਆ, ਇੱਕ ਥਾਂ ਥੂ ਉਹਨਾਂ ਦਾ ਤਾਂ ਕਰਕੇ ਆਪਾਂ ਸੇਲ ਕਰਦੇ ਆ, ਪਰ ਹੋਰ ਤਾਂ ਆਪਾਂ ਨੂੰ ਇਹਨਾਂ ਨੇ ਕੀ ਗਾਣਾ ਕਰਮ ਵਾਲੀਆਂ ਨੇ, ਜਿੱਥੇ ਇੰਨਾ ਸਾਹਮਣੇ ਇੱਕ ਅੱਧੀ ਦੀ ਕਿਹੜੀ ਗੱਲ ਆ।
ਆ ਹਾਂ ਠੀਕ ਆ।
ਉਦਾਂ ਨੀ ਕੋਈ ਚੱਕਰ, ਉਹਦੇ ਨਾਲ ਕੈਮਰੇ ਕੂਮਰੇ ਤੋਂ ਡਰਦੀ ਇਹਨਾਂ ਕਿਹੜਾ ਕੋਈ ਵੇਚ ਲਊ ਜਾਂਗਾ ਤੁਰੀਆਂ ਫਿਰਦੀਆਂ ਤੇ ਆਪਾਂ ਇੱਥੇ ਉਡਾ ਕੇ ਪੰਜ ਬਾਹਰੋਂ ਬਾਈ ਇੱਥੇ ਲੈ ਆਉਣੀਆਂ ਫੇਰ ਆਪਾਂ।
ਹਾਂ, ਇਹਦਾ ਕੀ ਮੁੱਲ ਕੀ ਕਰਦਾ ਪਿਆ ਬਾਈ?
ਹਾਂਜੀ ਤੈਨੂੰ ਸਭ ਝੋਟੀ ਤਿਆਰ ਹੋਈ ਇੱਕ ਪੰਜ ਦਸ ਦੀ ਹੈਗੀ ਆ, ਹੁਣ ਆਪਾਂ ਸੱਤਰ ਹਜ਼ਾਰ ਦੀ ਝੋਟੀ ਦੇ ਦਿੰਦੇ ਹਾਂ।
ਆ ਸੱਤਰ ਹਜ਼ਾਰ ਦੀ।
ਹਾਂਜੀ, ਇਹ ਤੀਹ ਪੈਂਤੀ ਹਜ਼ਾਰ ਆਪਾਂ ਛੱਡ ਦੇਣਾ ਹੈਗਾ ਵੀ ਸਾਂਭਣ ਵਾਲਾ ਵੀ ਵੇਚ ਵੀ ਸਕਦਾ, ਗਾੜੀ ਦਸ ਹਜ਼ਾਰ ਰੁਪਏ ਖਾਵੇ ਝੋਟੀ, ਲੱਖ ਦੀ ਇੱਕ ਪੰਜ ਦੀ ਝੋਟੀ ਹੈਗੀ।
ਬਿਲਕੁਲ ਬਿਲਕੁਲ।
ਦੋ ਚਾਰ ਦਾ ਸੱਤਰ ਚੋਂ ਵੀ ਆਪਾਂ। ਹਾਂ ਨਾ ਹਾਂਜੀ
ਲਓ ਵੀ ਅਠਾਹਠ ਹਜ਼ਾਰ ਦੀ। ਲਓ ਵੀ ਇਹ ਅਠਾਹਠ ਹਜ਼ਾਰ ਦੀ ਦੋਸਤੋ ਅੱਜ ਝੋਟੀ ਤੁਹਾਨੂੰ ਮਿਲ ਜੂਗੀ।
ਸੋ ਬਾਕੀ ਤੁਸੀਂ ਵੇਖ ਲਈਏ ਥੱਲੇ
ਹੋਰ ਹਜ਼ਾਰ ਛੱਡ ਦਾਂ ਸੰਧੂ ਸਾਹਿਬ।
ਸਤਾਹਠ ਦੀ
ਹਾਂਜੀ, ਸਤਾਹਠ ਹਜ਼ਾਰ ਦੀ ਹਾਂ ਨਾ ਹੋਣੀ ਜੀ।
ਜਾਂਦੀ ਰਹਿੰਦੀ ਹੈ ਗਰਮ, ਠੀਕ ਨੀ ਬਾਕੀ।
ਬਸ ਜੀ, ਜੇ ਅਗਲਾ ਕੋਈ ਸਾਂਭ ਵੀ ਲਊ, ਗਾੜੀ ਵੇਚਣੀ ਹੋਊਗੀ, ਉਹਨੇ ਰੱਖਣੀ ਹੋਊ, ਸੰਧੂ ਸਾਹਿਬ ਅੱਠ ਦਸ ਤੋਂ ਦੋ ਤੋਂ ਨਹੀਂ ਮਰਜ਼ੀ। ਚੱਲ ਮੈਂ ਬੋਲਾ ਨਹੀਂ ਜਾਂਦਾ ਵੀ ਇਹਦੀ ਮਾਂ ਨੇ ਪੰਦਰਾਂ ਦਿੱਤਾ ਤੇ ਇਹਦੀ ਪੰਦਰਾਂ ਹੀ ਦੇਊਗੀ।
ਹਾਂ, ਚਲੋ ਇਹਦਾ ਗਾਂ ਚਲੋ ਦੇਵੇ ਨਾ ਦੇਵੇ, ਗਾਂ ਦੂਜੇ ਤੀਜੇ ਸੂਬੇ ਦਾ ਕਰਮ ਵਾਲੀ ਕੁਛ ਨਾ ਕੁਛ ਪਹਿਲੇ ਸੂਬੇ ਦੀ ਝੋਟੀ ਦੀ ਅੱਠ ਨੌ ਦਸ ਲੀਟਰ ਦੇ ਅੰਦਰ ਅੰਦਰ ਹੀ ਰਹੀ ਪਹਿਲਾਂ ਝੋਟੀਆਂ।
ਬਸ ਜੀ। ਹਾਂਜੀ, ਦੂਜੇ ਤੀਜੇ ਸੂਏ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ, ਅੱਠ ਕਿਲੋ ਨੌ ਕਿਲੋ ਤੋਂ ਇਹਦੇ ਮਰਜ਼ੀ ਹੋਣੀ ਜੀ। ਬਸ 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 ਬਾਕੀ ਸਾਨੂੰ ਪਤਾ ਹੀ ਕੋਈ ਨਹੀਂ ਹੁੰਦਾ ਕਿੱਧਰ ਨੂੰ ਘੁੰਮ ਜਾਣਾ।
ਇਹ ਵੀ ਆਪਣੀ ਅਗਲੇ ਪਾਸੇ ਆਹ ਵੈੜ ਆ ਗਈ, ਇਹ ਇਹ ਕੀ ਇਹਦਾ ਵੇਰਵਾ?
ਇਹ ਸੰਧੂ ਸਾਹਿਬ ਪਹਿਲਣ ਜੋ ਉਹ ਪਹਿਲਾਂ ਆ ਮੈਂ ਦੂਜੇ ਕਹਿ ਕੇ ਲਈ ਜੋ, ਸੂਈ ਨੂੰ ਦੋ ਮਹੀਨੇ ਹੋ ਗਏ, ਮਗਰ ਅੱਛੀ ਜੋ।
ਪਹਿਲਾਂ ਲਓ ਜੀ, ਮਗਰ ਵੱਛੀ ਹੈ, ਦੋ ਕੁ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ,
ਬਾਕੀ ਵੈੜ ਤੁਸੀਂ ਵੇਖ ਸਕਦੇ ਜੇ, ਦੁੱਧ ਦੇ ਕਿੰਨਾ?
ਸੰਧੂ ਸਾਹਿਬ ਉਹ ਸੱਤ ਕਿਲੋ ਆਪਾਂ ਛੇ ਕਿਲੋ ਦੀ ਗਰੰਟੀ ਦੇਣੀ ਹੈ।
ਛੇ ਕਿਲੋ ਦੀ ਆ।
ਹਾਂਜੀ
ਮਗਰ ਵੱਛੀ ਵੀ ਬਰਾਬਰ ਦੀ ਹੋਈ ਪਈ ਹੈ ਨਾ।
ਹਾਂਜੀ ਹਾਂਜੀ, ਦੋ ਦਿਨ ਹੋ ਗਏ ਚੰਗਾ ਛੱਡਿਆ ਨੀ, ਇੱਕੋ ਲੱਖੀ ਚੋਣ ਜੋਗਾ ਪੀ ਪੂ ਲੈਂਦੇ, ਬਾਕੀ ਖਾ ਛੁੱਟ ਜਾਂਦੇ ਇਹਨੂੰ ਕਰੀਆਂ।
ਲਓ ਜੀ, ਮਗਰ ਵੱਛੀ ਠੀਕ ਆ ਬਈ।
ਹਾਂਜੀ,
ਲਓ ਕਿਸਾਨ ਵੀਰੋ, ਕੋਈ ਆਪਦੀ ਸਮਝ ਲਾ ਲਿਆ ਜੇ, ਕੋਈ ਚਾਰ ਮਹੀਨੇ, ਕੋਈ ਪੰਜਾਂ ਮਹੀਨਿਆਂ ਦੀ, ਕੋਈ ਤਿੰਨਾਂ ਮਹੀਨਿਆਂ ਦੀ,
ਅਗਲਾ ਵੀ ਸਮਝ ਲਾ ਲੇ, ਪਤਾ ਨਹੀਂ ਕਿੰਨੇ ਚਿਰ ਦੀ ਹੈ।
ਬੱਚੇ ਨੂੰ ਵੇਖ ਕੇ ਅੰਦਾਜ਼ਾ ਲਾ ਲਿਆ ਜੇ। ਬਾਕੀ ਵੱਛੀ ਵੀ ਬੜੀ ਪਿਆਰੀ ਹੈ, ਮਗਰ ਖਾਣ ਖੂਣ ਬਹੁਤ ਵਧੀਆ ਚਾੜੇ ਵੱਛੀ।
ਹਾਂਜੀ, ਇਹ ਥਾਂ ਥੋੜੇ ਵੇਖੋ। ਹਾਂਜੀ,
ਵੱਛੀ ਮਗਰ ਕੋਈ ਭਰਾ ਸਾਂਭ ਲੂਗਾ ਕੱਲ ਨੂੰ, ਇਹ ਵੀ ਰੁਪਈਆਂ ਦੀ ਆ।
ਬਸ ਜੀ,
ਹਾਂ, ਤੇ ਛੇ ਕਿਲੋ ਦੁੱਧ ਇਸ ਵੈੜ ਦੇ
ਸੱਤ ਵਜੇ ਦਾ ਛੇ ਦੀ ਗਰੰਟੀ ਦੇਵਾਂਗੇ, ਹੋਊਗਾ ਸੱਤ ਹੀ।
ਸੋ ਛੇ ਕਿਲੋ ਗਰੰਟੀ ਤਸੱਲੀ ਰਹੂਗੀ, ਠੀਕ ਹੈ ਜੀ।
ਹਾਂਜੀ, ਕੋਈ ਭੂਰ ਛਿੱਟਾ ਨਹੀਂ, ਕੋਈ ਥਾਣ ਬਾਅਦ ਘਾਟ ਨਹੀਂ ਹੁੰਦਾ।
ਸੋ ਕਿਸੇ ਭਰਾ ਨੇ ਚਲੋ ਕੋਈ ਨੌਕਰੀ, ਕੋਈ ਚਾਹ ਪਾਣੀ।
ਕੱਲ ਹੀ ਇਹਦੀ ਆਪਾਂ ਨੇ ਦਵਾਈ ਆ, ਦੋ ਚਾਰ ਦਿਨ ਖਾਲ ਖੂਲ ਵਾਲੀ ਦੁੱਧ ਅੱਠ ਕਿਲੋ ਹੀ ਕਰੂਗੀ।
ਸੋ ਕੱਦ ਦਾ ਦਰਮਿਆਨਾ ਜਿਹਾ, ਠੀਕ ਹੈ ਜੀ। ਕੋਈ ਭਰਾ ਮੇਰਾ ਵੀਰ ਆਈਡੀਆ ਲਾ ਲੈਂਦੇ ਵੀ ਬਾਹਲੀ ਵੱਡੀ ਜਾਂ ਮੀਡੀਅਮ, ਇਹ ਦਰਮਿਆਨੀ ਹਾਈਟ ਆ, ਛੋਟੀ ਹਾਈਟ ਆ।
ਉਹ ਟੋਕਰੀ ਭਰੇ ਖਾ ਕੇ ਰੱਜਣ ਵਾਲੀ ਆ ਤੇ
ਤੇ ਬਾਕੀ ਥਣ ਥੁਣ ਤੋਂ ਹੀ ਪਤਾ ਲੱਗ ਜੂਗਾ।
ਟੋਕਰੀ ਪਰੇ ਖਾ ਕੇ ਰੱਜਣ ਵਾਲੀ, ਜਿਹਨੇ ਦੁੱਧ ਆ ਤੇ ਦੋ ਚੌਂ ਜੀਆਂ ਵਾਸਤੇ ਰੱਖਣਾ, ਉਹਦੇ ਵਾਸਤੇ ਚੰਗੀ ਸੰਧੂ ਸਾਹਿਬ।
ਆਹ ਬਾਕੀ ਥਣਾਂ ਦੀ ਚੋਣ ਦੀ ਸਾਰੀ ਪਾਸ ਹੈ।
ਮੈਂ ਕਹਿੰਦਾ ਬਾ ਧਾਰਾ ਮਰਵਾ ਹੀ ਦੇਵਾਂਗੇ, ਗੱਲ ਹੀ ਕੋਈ ਨਹੀਂ।
ਚਲੋ,
ਹਾਂਜੀ, ਥੋੜਾ ਜਿਹਾ ਹੀ ਕੱਦ ਹੈ, ਟੋਕਰੀ ਪਰੇ ਖਾ ਕੇ ਰੱਜਣ ਵਾਲੀ ਹੈ ਜੀ।
ਟੋਕਰੀ ਤੋਂ ਵੀ ਅੱਧੀ ਟੋਕਰੀ।
ਬਸ ਜੀ, ਅੱਧੀ ਟੋਕਰੀ ਤੂੜੀ ਪਾ ਦੇ, ਅੱਧੀ ਹਰਿਆ ਦੀ ਪਾ ਦੇ, ਮਾਵਾਂ ਧੀਆਂ ਨੇ ਡੇਢ ਲੈਣਾ। ਤੇ ਫੋਰ ਵੀ ਗੇਤੀ ਪਤਾ ਨਹੀਂ ਪੰਜ ਕਰਨੇ ਛੇ ਦਾ ਕਰਨੇ ਕੁੜੀ ਉਹ ਉਹਦਾ ਟੈਂਕਰ ਬੱਧਾ ਉਹਦੇ ਬਾਟਾ ਇੱਕ ਵਾਰੀ ਕਰਕੇ ਠਾ ਮਾਰਦਾ।
ਪਹਿਲੀ ਗੱਲ ਵੀ ਟੋਕਰਾ ਪਾਣੀ ਟੋਕਰਾ ਪਾਣੀ ਲਿਆਉਂਦੇ ਵੇਖ ਕੇ ਨੇ ਰੱਜ ਜਾਣਾ ਅੱਧੀ ਨੇ, ਤੇ ਵੀ ਜਦੋਂ ਕਿਸੇ ਸੱਜਣ ਨੇ ਟੋਕਰਾ ਭਰ ਕੇ ਲਿਆਉਣਾ ਇਹਦੇ ਵੱਲ ਨੂੰ, ਅੱਧਾ ਦਿਨ ਕਰਮ ਵਾਲੀ ਉਦੋਂ ਰੱਜ ਜਾਣਾ।
ਹੋਰ ਜੀ। ਹਾਂਜੀ, ਅਬ ਧਾਰਾ ਮਰਵਾ ਹੀ ਦੇਣੇ ਸੀ ਸਵੇ
ਲਓ ਜੀ, ਬੱਛੀ ਤੁਹਾਡੇ ਸਾਹਮਣੇ, ਛੇ ਕਿਲੋ ਧਾਰਾਂ ਨੇ, ਮਗਰ ਬੱਛੀ ਆ, ਠੀਕ ਹੈ ਜੀ। ਪਹਿਲਾ ਸੂਆ ਵੈੜ, ਛੇ ਕਿਲੋ ਦੁੱਧ। ਤੇ ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ ਨਾਲ ਦੀ ਨਾਲ ਹੀ ਆਪਾਂ।
ਉਹਨਾਂ ਦਾ ਛੱਡਣਾ ਹੀ ਛੱਡ ਲਿਓ, ਨਹੀਂ ਛੱਡਣਾ ਨਾ ਛੱਡੋ, ਕੋਈ ਦਿੱਕਤ ਨਹੀਂ।
ਠੀਕ ਹੈ,
ਹਾਂਜੀ, ਆਵੇ
ਲੈ ਵੀ। ਸੋ ਇਹ ਜਿਹੜੇ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਚਾਰੇ ਥਣ ਵਹਾ ਦੇ ਪਾਸ ਆ, ਠੀਕ ਹੈ।
ਕੋਈ ਕਹਿੰਦਾ ਭੂਰ ਛਿੱਟਾ ਨਹੀਂ, ਕੋਈ ਥਾਣ ਬਾਅਦ ਘਰ ਨਹੀਂ ਹੋਊਗਾ।
ਆਹ ਦੇਖੋ,
ਦੁੱਧ ਵਿੱਚ ਚਿੱਟਾ ਮੱਝਾਂ ਵਰਗਾ।
ਲਓ ਜੀ, ਲਓ।
ਠੀਕ ਹੈ, ਠੀਕ।
ਹਾਂਜੀ,
ਅਭੀ ਕੀ ਮੁੱਲ, ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਮੁੱਲ ਕਰਦੇ ਪੰਜੀ ਹਜ਼ਾਰ ਰੁਪਈਆ, ਲੈ ਕੇ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਵੀਹ ਹਜ਼ਾਰ ਦੀ
ਹਾਂਜੀ, ਕਰ ਦਾਂਗੇ ਹਜ਼ਾਰ ਰੁਪਈਆ ਹੋਰ ਮਾਨਤਾਨ।
ਲੈਸ ਲੂਸ ਕਰਦੀ ਕੋਈ
ਹਾਂਜੀ, ਹਜ਼ਾਰ ਸਾਰਾ ਉੱਨੀ ਹਜ਼ਾਰ ਸੰਧੂ ਦੇ ਦਾਂਗੇ।
ਉੱਨੀ।
ਸੰਧੂ ਅਠਾਰਾਂ ਉੱਨੀ ਦਾ ਫੰਡਰ ਵੱਛੀ ਦਿੰਦਾ, ਆਪਾਂ ਫੇਰ ਵੀ ਡੇਢ ਦੋ ਮਹੀਨੇ ਤਿੰਨਾਂ ਦੀ ਗਾਂ ਦੇ ਦੇਣੀ ਆ, ਨਾਲੇ ਦੁੱਧ ਪੀਊਗਾ ਨਾਲੇ ਮਗਰ ਵੱਛੀ ਆ।
ਹੂੰ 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 ਠੀਕ ਹੈ।
ਹਾਂਜੀ, ਉੱਨੀ ਹਜ਼ਾਰ ਦਾ ਦੋ ਸੌ ਛੋੜ ਕਰ ਦਿਆਂਗੇ।
ਲੈ ਵੀ ਉੱਨੀ ਹਜ਼ਾਰ। ਠੀਕ ਆ, ਉੱਨੀ ਹਜ਼ਾਰ ਚੋਂ ਹੈ।
ਹਾਂਜੀ ਹਾਂਜੀ।
ਲਓ ਜੀ, ਉੱਨੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ। ਇੱਧਰ ਇੱਕ ਆ ਜਿਹੜੀ ਆਪਣੇ ਕੋਲ ਹੈਪੀ ਆ ਗਈ ਬੈੜ।
ਸੰਧੂ ਸਾਹਿਬ, ਇਹ ਬੰਦਿਆਂ ਦੇ ਜਿਹਨਾਂ ਦੇ ਆਪਾਂ ਲਈ, ਇਹਨਾਂ ਦੀ ਸਾਰੀਆਂ ਸੱਠ ਸੱਤਰ ਵੈੜਾਂ ਵਾ, ਗਾਵਾਂ ਸ਼ਾਹੀ ਵਾਲੀਆਂ ਸਾਰੀਆਂ ਹੀ ਹੈ, ਠੰਡੀ ਧੀਰੀ ਆ, ਕੋਈ ਇਹੋ ਜਿਹੀ ਨੀ ਗੀ ਲੱਤ ਛਾੜ ਵਾਲੀ ਨੀ ਗੀ, ਜਿੱਦਾਂ ਮਰਜ਼ੀ ਲਓ, ਚਿੰਬੜੇ ਦਾ ਡਰਦੀ ਡੁਰਦੀ ਆ, ਕੋਈ ਚੱਕਰ ਨੀ ਏਦਾਂ।
ਹਾਂ ਆ ਆ ਆ ਹਾਂ, ਵੈਸੇ ਡਰਦਾ ਡੁੱਕਰਦਾ ਨਹੀਂ।
ਲਓ, ਨਾ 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 ਨਾ, ਲਓ ਜੀ, ਜਿੱਦਾਂ ਮਰਜ਼ੀ ਵੇਖ ਲਓ, ਕੋਈ ਇਹਨੂੰ ਫੋੜ ਛਾਂਗ ਨੀ, ਕੋਈ ਕੋਹ ਨੀ ਜੋ।
ਹਾਂ,
ਹਾਂਜੀ, ਕਿਵੇਂ ਤੂੰ ਚੁੰਗਲਾ।
ਠੀਕ ਹੈ। ਬਣੀ ਕਿੰਨੇ ਕੁ ਟਾਈਮ ਦੀ ਹੈ?
ਸੰਧੂ ਸਾਹਿਬ, ਡੇਢ ਮਹੀਨਾ ਹੋ ਗਿਆ ਜੀ ਇਹਨੂੰ ਬਣੀ ਨੂੰ।
ਠੀਕ ਹੈ।
ਹਾਂਜੀ,
ਲਓ ਵੀ ਇਹ ਬਣੀ ਡੇਢ ਕੁ ਮਹੀਨੇ ਦੀ ਆ, ਠੀਕ ਹੈ ਜੀ।
ਉਹ ਸ਼ਾਹੀ ਆਇਆ ਧੁੰਨ ਧਾਨੇ ਉਹ ਕੱਢਾ ਲੰਮਾ।
ਸੋ ਬਾਕੀ ਸਾਹੀਵਾਲ ਦੇ ਵਿੱਚ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੇ। ਕ੍ਰੋਸ ਬਰੀਡ ਆ, ਲੰਬਾ ਚਾਰ ਤੋਂ ਪੰਜ ਇੰਚ ਲੰਬਾ ਧੁੰਨ, ਗਲ ਕੰਬਲ, ਸੋ ਸਾਰਾ ਪ੍ਰੋਪਰ ਤੁਸੀਂ ਵੇਖ ਸਕਦੇ ਜੇ।
ਹਾਂਜੀ,
ਹੈ ਸਿੰਘ ਆ ਪਰ ਹੈ ਆਂਦੀ ਕੁਛ ਨਹੀਂ ਕਰਮਾਂ ਲਈ, ਠੀਕ ਹੈ,
ਮੈਂ ਨਾ ਠੰਡੀ ਧੀਰੀ ਆ।
ਠੀਕ ਆ।
ਸੰਧੂ ਸਾਹਿਬ, ਪੰਦਰਾਂ ਦਿਨਾਂ ਨੂੰ ਵੈੜ ਚੈੱਕ ਹੋਈ, ਲੀਟਰ ਨੂੰ ਪੁੱਛਿਆ ਨਾ, ਡੇਢ ਮਹੀਨੇ ਨਹੀਂ, ਪੰਦਰਾਂ ਦਿਨਾਂ ਨੂੰ ਵੈੜ ਥੋੜਾ ਚੈੱਕ ਹੋ ਜਾਊਗੀ।
ਇਹਦਾ ਮੁੱਲ ਕੀ ਰਹੂਗਾ ਅੱਜ?
ਸੰਧੂ ਸਾਹਿਬ, ਜੇ ਨਿਕਲੇ ਗੱਬਣ ਫੇਰ ਦੇ ਵੀ ਪੰਦਰਾਂ ਹਜ਼ਾਰ ਦੀ, ਜੇ ਏਦਾਂ ਕਰਨੀ ਕਹਿੰਦੇ ਅੱਠ ਹਜ਼ਾਰ ਦੀ ਦੇ ਦਾਂਗੇ।
ਵੀ ਜੇ ਤਰ੍ਹਾਂ ਕਿਸਮਤ ਪੂਰੀ ਮੰਨ ਕੇ ਖਰੀਦਣੀ ਆ, ਫਿਰ ਨਿਕਲ ਆਈ ਤੇ ਨਿਕਲ ਆਈ, ਜੇ ਨਾ ਨਿਕਲੀ ਤੇ ਫਿਰ ਅੱਠ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਅੱਠ ਹਜ਼ਾਰ ਦੀ ਜੋੜੀ ਤੇ ਪੰਜੀ ਸੰਧੂ ਸਾਹਿਬ ਦੇ ਦਾਂਗੇ, ਕੋਈ ਜੋੜੀ ਲਊਗਾ ਤੇ। ਹਾਂਜੀ, ਪੰਜੀ ਹਜ਼ਾਰ ਦੀ ਦੇ ਦਾਂਗੇ, ਪੱਚੀ ਹਜ਼ਾਰ ਦੀ ਦੇ ਦਾਂਗੇ, ਛੇ ਹਜ਼ਾਰ ਦੀ ਇਹ ਲਾ ਲਓ, ਉੱਨੀ ਦੀ ਉਹ, ਜਿੱਦਾਂ ਮਰਜ਼ੀ ਲਾ ਲਓ,
ਜੇ ਪਰਲੀ ਵੀ ਲੈ ਜੇ ਕੋਈ ਤਾਂ ਵੀ ਲੈ ਜੇ, ਪੱਚੀ ਹਜ਼ਾਰ ਦਾ ਜੋੜਾ। ਲਓ ਵੀ ਠੀਕ ਹੈ ਜੀ। ਨਿਕਲ ਆਉਂਦੀ ਹੈ ਤੇ ਪੰਦਰਾਂ ਹਜ਼ਾਰ ਦੀ ਆ, ਬਾਕੀ ਜੋੜੀ ਪਾ ਲਓਗੇ ਤੇ ਪੱਚੀ ਹਜ਼ਾਰ ਦੀ ਆ।
ਚੌਵੀ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂ ਨਹੀਂ, ਜੋ ਵੀ ਜੋੜੀ ਲਊਗਾ ਤੇ।
ਠੀਕ ਆ ਭਰਾ, ਲਓ
ਹਾਂਜੀ, ਤੇ ਜੇ ਇਹ ਲਊਗਾ ਤੇ ਕੱਲੀ ਸੱਤ ਦੀ ਦੇ ਦਾਂਗੇ ਤੇ ਉਹ ਉੱਨੀ ਦੀ ਦੇ ਦਾਂਗੇ।
ਠੀਕ ਆ।
ਹਾਂਜੀ,
ਸੋ ਥਣ ਜਿਹੜੇ ਦੋਸਤੋ ਇਹਦੇ ਚਾਰੇ ਆ,
ਕੋਈ ਫੋਰ ਸ਼ਾਮ ਸੰਧੂ ਸਾਹਿਬ
ਠੀਕ ਆ। ਸੋ ਖੋਲ ਕੇ ਆਪਾਂ ਵਿੱਚ ਰਹਿਣ ਦਿੰਦੇ ਆ ਜਾਂ ਥੋੜਾ ਜਿਹਾ ਤੁਹਾਨੂੰ ਮਾੜਾ ਗੇੜਾ ਕਢਾ ਵੀ ਦਿੰਦੇ ਆ, ਲਾਗੇ ਵੀ ਤੋੜਦੇ ਲਾਗਿਓਂ ਤੋੜਦੇ
ਇਹ ਕੱਢਣਾ ਕਢਾ ਦਿੰਨੇ। ਹਾਂਜੀ, ਅਗਲਾ ਆਖੇ ਵੀ ਕੋਈ ਲੰਗੀ ਲੁੰਗੀ ਨਾ ਵੇਖਦੇ।
ਬਸ ਬਸ।
ਆਹੋ,
ਸੋ ਬਾਕੀ ਤੋਰਾ ਤਾਰਾ ਚੈੱਕ ਕਰਾ ਦਿੰਦੇ ਆ। ਬਾਕੀ ਰਹੀ ਗੱਲ ਦੋਸਤੋ ਕੋਈ ਪੰਦਰਾਂ ਦਿਨਾਂ ਦੀ, ਦਸਾਂ ਪੰਦਰਾਂ ਦਿਨਾਂ ਤੱਕ ਜਾਂ ਉਸ ਵਿੱਚ ਆ ਜਾਊਗੀ ਜਾਂ ਨਾ ਆ ਜਾਊਗੀ, ਠੀਕ ਆ ਜੀ, ਉਸ ਮੌਕੇ ਦੀ ਗੱਲ ਆ।
ਉਹ ਪੰਦਰਾਂ ਦਿਨਾਂ ਦੀ ਵੱਛੀ ਚੈੱਕ ਹੋਈ ਨਾ, ਹਮ ਤਿੰਨ ਚਾਰ ਸੰਧੂ ਸਾਹਿਬ ਇੱਥੋਂ ਦੇ ਬੰਦੇ ਆ, ਉਹਨਾਂ ਬੱਚੀਆਂ ਖੜੀਆਂ, ਦੋ ਨਿਕਲ ਆਈਆਂ ਕੱਪੜਾ ਸ਼ਾਹੀ ਆ ਗਈਆਂ ਸੀ, ਹਿੰਦਗੜ੍ਹ ਦੇ ਬੰਦਿਆਂ ਖੜੀਆਂ ਸੀ, ਦੋ ਖੜੀਆਂ ਉਹਨਾਂ ਨੇ, ਇੱਕ ਨਿਕਲ ਆਈ ਆ, ਇੱਕ ਫੇਰ ਘੱਲੀ ਬਾਅਦ ਚ, ਤਿੰਨ ਘੱਲੀਆਂ ਉਹਨਾਂ ਨੇ, ਇੱਕ ਲਾਗੇ ਲਈ ਸੀ, ਸ਼ਾਹੀ ਆਏ ਸੀ।
ਆ ਠੀਕ ਆ, ਠੀਕ ਆ, ਠੀਕ ਆ।
ਉਹਨਾਂ ਬੰਦਿਆਂ ਦੱਸਿਆ ਵੀ ਟੀਕੇ ਭਰਾਏ ਆਪਾਂ ਗਾੜੀ ਦੱਸਤਾ, ਦੋ ਨਿਕਲ ਆਈਆਂ ਤੇ ਇੱਕ ਰਾਣੇ ਦੀ ਇੱਕ ਛੋਟੀ ਸੀ।
ਅੱਛਾ ਅੱਛਾ,
ਹਾਂਜੀ, ਇਹ ਉਹਨਾਂ ਕਿਸਮਤ ਗਾੜੀ ਪੇਟ ਦੀ। ਉਹਨਾਂ ਆਖਿਆ ਵੀ ਇਹਨਾਂ ਦੇ ਵਿੱਚ ਇਹਦਾ ਸਾਹ ਤੋਂ ਤੁਰਿਆ ਫਿਰਦਾ, ਜਿਹਨਾਂ ਤੋਂ ਵੈੜ ਲਈ ਆਪਾਂ।
ਠੀਕ ਆ।
ਸੱਤਰ ਅੱਸੀ ਵਹਿੜਾਂ ਵਾ।
ਜੀ ਇਹ ਦੋਸਤੋ ਰੇਟ ਦੇ ਦੋ ਨੇ, ਠੀਕ ਹੈ ਜੀ।
ਹਾਂਜੀ,
ਕੋਈ ਪੰਦਰਾਂ ਦਿਨਾਂ ਤੱਕ ਚੈੱਕ ਪਾਸ ਹੋ ਗਈ ਤੇ ਪੰਦਰਾਂ।
ਸਾਈ ਪਾ ਦੇ ਕੋਈ ਆਪਾਂ ਨੂੰ, ਭਾਵੇਂ ਚੈੱਕ ਕਰਵਾ ਕੇ ਲੈ ਜੇ, ਇਦਾਂ ਕਿਸੇ ਨੇ ਖੜਨੀ ਸੱਤ ਹਜ਼ਾਰ ਦੀ ਦੇ ਦਾਂਗੇ, ਜੋੜੀ ਲਊਗਾ ਤੇ ਚੌਵੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂ, ਚਲੋ ਜੀ।
ਹਾਂਜੀ,
ਸੋ ਇਹ ਅੱਜ ਮਾਲ ਆ ਦੋਸਤੋ, ਇਹ ਅੱਜ ਪਸ਼ੂ ਸੀਗੇ ਤਿੰਨ। ਇੱਕ ਤੁਹਾਨੂੰ ਝੋਟੀ ਦਿਖਾਤੀ ਆ ਜਿਹੜੀ ਘਰੋਂ ਸੇਲ ਕਰਦਾ ਪਿਆ ਹੈਪੀ, ਤੇ ਤਕਰੀਬਨ ਕੋਈ ਦੋ ਕੁ ਮਹੀਨੇ ਦਾ ਸਮਾਂ ਰਹਿ ਗਿਆ ਸੂਣ ਦਾ, ਅੱਠਾਂ ਮਹੀਨਿਆਂ ਦੀ ਗੱਭਣ। ਇੱਕ ਹੈਪੀ ਨੰਬਰ ਆਪਣੇ ਵੇਲੇ ਕਰ ਦਿਓ ਸਰ।
ਨੰਬਰ ਹੋਊਗਾ ਆਪਣਾ ਇਕਿਆਸੀ ਚਾਰ ਤਰੇਹਠ ਚੁਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਹੈ ਜੀ।
ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀਗੀ, ਠੀਕ ਹੈ ਜੀ। ਇਹ ਅੱਜ ਐਨੀਮਲ ਦਿਖਾਉਣੇ ਸੀ ਤੁਹਾਨੂੰ। ਨੰਬਰ ਸਕਰੀਨ ਤੇ ਚੱਲਦੇ ਕਰ ਦਿਆਂਗੇ ਆਪਾਂ, ਕਾਲ ਕਰਕੇ ਕਰ ਲਿਓ ਗੱਲਬਾਤ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।